ਦੀਨ ਦੁਖੀ ਦੇ ਕਸ਼ਟ ਮਿਟਾਇਓ, ਸਭ ਦੇ ਕੰਮ ਵਿੱਚ ਬਰਕਤ ਪਾਇਓ। ਭਾਵੇਂ ਰੁੱਖੀ ਜਾਂ ਮਿੱਸੀ ਹੋਵੇ, ਕੋਈ ਨਾ ਜੱਗ ਤੇ ਭੁੱਖਾ ਸੋਵੇ। ਭਾਵੇਂ ਦਾਤਿਆ ਦੇਰ ਕਰੀਂ, ਪਰ ਸਭ ਤੇ ਮਾਲਕਾ, ਮੇਰੇ ਦਾਤਿਆ ਮਿਹਰ ਕਰੀਂ, ਮੇਰੇ ਸੱਚੇ ਪਾਤਸ਼ਾਹ ਮਿਹਰ ਕਰੀਂ, ਸਭ ਤੇ ਦਾਤਾ ਮਿਹਰ ਕਰੀਂ। ਸਤਿਨਾਮ, ਸਤਿਨਾਮ, ਸਤਿਨਾਮ ਜੀ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਸਤਿਨਾਮ, ਸਤਿਨਾਮ।
ਜੀ ਵੀਰ ਜੀ, ਚੋਲਾ ਸਾਹਿਬ ਦੇ ਮੇਲੇ ਤੇ ਕੀ ਸੰਦੇਸ਼ ਦੇਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਿੰਡ ਰੋੜ ਖੈਰਾ ਦੀ ਸਾਰੀ ਸੰਗਤ ਵੱਲੋਂ, ਆਪਣੀ ਮਿਸਿਜ਼ ਸਰਪੰਚਨੀ ਸਰਦਾਰਨੀ ਹਰਵਿੰਦਰ ਕੌਰ ਤੇ ਸਾਰੇ ਨਗਰ ਵੱਲੋਂ ਚੋਲਾ ਸਾਹਿਬ ਦੇ ਮੇਲੇ ਦੀਆਂ ਲੱਖ ਲੱਖ ਸਾਰੀ ਸੰਗਤ ਨੂੰ ਵਧਾਈਆਂ। ਸੋ ਇਹ ਜਿਹੜਾ ਸੰਘ ਹੈਗਾ, ਖੰਡਿਆਲਾ ਛਾਣੀਆਂ ਤੋਂ ਚੱਲ ਕੇ ਸ੍ਰੀ ਚੋਲਾ ਸਾਹਿਬ ਜੋ ਡੇਰਾ ਬਾਬਾ ਨਾਨਕ ਵਿਖੇ ਜਿਹੜੀ 4 ਤਰੀਕ ਨੂੰ ਇਹ ਸਾਰੀ ਸੰਗਤ ਜਿਹੜੀ ਆ ਉੱਥੇ ਪਹੁੰਚਦੀ ਹੈ, ਤੇ ਮੈਂ ਸਾਰੀ ਸੰਗਤ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ। ਮੈਂ ਇਹ ਸੰਦੇਸ਼ ਦੇਣਾ ਚਾਹੁੰਦਾ ਕਿ ਜਿਹੜੇ ਨੌਜਵਾਨ ਵੀਰ ਜਿਹੜੀ ਸੰਗਤ ਦੇ ਰੂਪ ਵਿੱਚ ਆਉਂਦੇ ਨੇ, ਕਿ ਕੋਈ ਹੁੱਲੜਬਾਜ਼ੀ, ਜਿਵੇਂ ਟਰੈਕਟਰਾਂ ਦੇ ਉੱਪਰ ਦੇਖਣੇ ਆਪਾਂ, ਮੋਟਰਸਾਈਕਲਾਂ 'ਤੇ, ਬੁਲਟਾਂ 'ਤੇ ਪਟਾਕੇ ਪਾਉਂਦੇ ਨੇ, ਮੈਂ ਉਹਨਾਂ ਨੂੰ ਅਪੀਲ ਕਰਨੀ ਚਾਹੁੰਦਾ ਕਿ ਜਿਹੜੀ ਸੰਗਤ ਦੇ ਰੂਪ ਦੇ ਵਿੱਚ ਹੀ ਇੱਕ ਆਪਾਂ ਨਿਮਰਤਾ ਸਹਿਤ ਗੁਰੂ ਮਹਾਰਾਜ ਦੇ ਦਰਸ਼ਨ ਕਰੀਏ। ਵੇਖੋ, ਵਿਦੇਸ਼ਾਂ ਦੇ ਵਿੱਚੋਂ ਸੰਗਤਾਂ ਜਿਹੜੀਆਂ ਨੇ, ਉਹ ਗੁਰੂ ਮਹਾਰਾਜ ਦੇ ਦਰਸ਼ਨਾਂ ਲਈ ਆਉਂਦੀਆਂ ਨੇ, ਤੇ ਲਾਈਵ ਚੈਨਲ ਜਿਹੜਾ ਉਹ ਦਿਖਾਉਂਦਾ ਵਾ ਕਿ ਗੁਰੂ ਮਹਾਰਾਜ ਦੇ ਜੋ ਚੋਲਾ ਸਾਹਿਬ ਦੇ ਮੇਲੇ 'ਤੇ ਸੰਗਤਾਂ ਆਉਂਦੀਆਂ ਨੇ, ਹੁੰਮ ਹੁਮਾ ਕੇ ਪਹੁੰਚਦੀਆਂ ਨੇ। ਤੇ ਮੈਂ ਆਪਣੇ ਪਿੰਡ ਦੀ ਸਮੂਹ ਪੰਚਾਇਤ, ਸਰਦਾਰਨੀ ਹਰਵਿੰਦਰ ਕੌਰ ਜੀ ਸਰਪੰਚ ਸਾਹਿਬ ਵੱਲੋਂ ਤੇ ਆਪਣੇ ਵੱਲੋਂ, ਪਿੰਡ ਰੋੜ ਖੈਰਾ ਦੀ ਸੰਗਤ ਵੱਲੋਂ, ਸਾਰੀ ਹੀ ਸੰਗਤ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਤੇ ਲੱਖ ਲੱਖ ਵਧਾਈ ਦਿੰਦਾ ਚੋਲਾ ਸਾਹਿਬ ਦੇ ਮੇਲੇ ਦੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ।